ਨੇੜੇ ਪਿੰਡ ਖਾਰਾ ਦੇ ਵਿੱਚ ਇੱਕ ਮੰਦਭਾਗੀ ਘਟਨਾ ਸਾਹਮਣੇ ਆਈ ਹੈ। ਇੱਥੋਂ ਦੇ ਗੁਰਦੁਆਰਾ ਰਾਮਸਰ ਸਾਹਿਬ ਵਿਖੇ ਗੁਰੂ ਸਰੋਵਰ ਦੇ ਵਿੱਚ ਡੁੱਬਣ ਦੇ ਨਾਲ ਦੋ ਚਚੇਰੇ ਭਰਾਵਾਂ ਦੀ ਮੌਤ ਹੋਣ ਦੇ ਨਾਲ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਸੋ ਮ੍ਰਿਤਕ ਬੱਚਿਆਂ ਦੀ ਪਛਾਣ ਲਵਪ੍ਰੀਤ ਸਿੰਘ ਉਰਫ ਲਾਬੀ ਪੁੱਤਰ ਬਲਵਿੰਦਰ ਸਿੰਘ ਅਤੇ ਹਰਮਨ ਸਿੰਘ ਪੁੱਤਰ ਚੜ੍ਹਤ ਸਿੰਘ ਵਜੋਂ ਹੋਈ ਹੈ। ਜਾਣਕਾਰੀ ਅਨੁਸਾਰ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਪਿੰਡ ਦੇ ਇੱਕ ਪਰਿਵਾਰ ਦੇ ਘਰ ਹੋਈ ਮੌਤ ਦੇ ਸਬੰਧ ਵਿੱਚ ਭੋਗ ਦਾ ਆਯੋਜਨ ਕੀਤਾ ਗਿਆ ਸੀ, ਜਿਸ ਦੇ ਵਿੱਚ ਵੱਡੀ ਗਿਣਤੀ ਵਿੱਚ ਪਿੰਡ ਵਾਸੀਆਂ ਨੇ ਸ਼ਿਰਕਤ ਕੀਤੀ। ਇਸ ਦੌਰਾਨ ਇਸ ਪਿੰਡ ਦੇ ਦੋ ਬੱਚੇ ਜੋ ਗੁਰਦੁਆਰਾ ਸਾਹਿਬ ਆਏ ਸਨ, ਗੁਰੂ ਸਰੋਵਰ ਦੇ ਨੇੜੇ ਖੜੇ ਸਨ, ਜਿੱਥੇ ਕਿ ਇੱਕ ਬੱਚਾ ਫਿਸਲ ਕੇ ਸਰੋਵਰ ਦੇ ਵਿੱਚ ਡਿੱਗ ਪਿਆ ਤੇ ਉਸ ਨੂੰ ਬਚਾਉਣ ਦੇ ਲਈ ਦੂਜੇ ਬੱਚੇ ਨੇ ਵੀ ਸਰੋਵਰ ਦੇ ਵਿੱਚ ਛਾਲ ਮਾਰ ਦਿੱਤੀ ਤੇ ਦੂਜਾ ਬੱਚਾ ਵੀ ਡੁੱਬ ਗਿਆ। ਸੂਚਨਾ ਮਿਲਦੇ ਹੀ ਪਿੰਡ ਵਾਸੀਆਂ ਨੇ ਦੋਵਾਂ ਨੂੰ ਬਾਹਰ ਕੱਢਿਆ ਤੇ ਕੋਟਕਪੂਰਾ ਹਸਪਤਾਲ ਲੈ ਗਏ, ਜਿੱਥੇ ਕਿ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਕਰ ਦਿੱਤਾ।
ਗੱਲਬਾਤ ਹੋਈ ਆ, ਹੁਣ ਤੱਕ ਕੀ ਪਤਾ ਲੱਗਿਆ?
ਬਸ ਜੀ, ਇੱਥੇ ਅੰਤਿਮ ਅਰਦਾਸ ਦਾ ਸੀਗਾ ਸਮਾਗਮ ਜੀ ਤੇ ਇਕੱਠ ਸੀਗਾ, ਨਹੀਂ ਪਤਾ ਲੱਗਾ ਬੱਚੇ ਕਿੱਧਰ ਦੀ ਆਏ, ਕਿੱਧਰ ਦੀ ਨਹੀਂ ਆਏ। ਤੇ ਜਦੋਂ ਨਾਲ ਦੇ ਬੱਚਿਆਂ ਨੇ ਤਕਰੀਬਨ ਰੌਲਾ ਪਾਇਆ ਸਾਰੀ ਸੰਗਤ ਨੂੰ, ਤਾਂ ਉਦੋਂ ਪਤਾ ਲੱਗਿਆ ਜੀ ਵੀ ਬੱਚੇ ਵਿੱਚ ਡੁੱਬ ਗਏ ਤੇ ਨਾਲ ਦੀ ਨਾਲ ਫਿਰ ਭੱਜ ਕੇ ਆਏ ਜਿਵੇਂ ਜਿਵੇਂ ਕਿਸੇ ਨੂੰ ਪਤਾ ਲੱਗਦਾ ਗਿਆ। ਫਿਰ ਉਹ ਵਿੱਚ ਵੜ ਕੇ ਮੁੰਡੇ ਸੀਗੇ, ਉਹਨਾਂ ਨੇ ਕੱਢੇ ਕੁੱਢੇ ਤੇ ਉਧਰੋਂ ਇੱਕ ਦੋ ਬੱਚੇ ਵਿੱਚ ਜਿਹੜੇ ਥੱਲੇ ਡੁੱਬ ਚੁੱਕੇ ਸੀ।
ਕਿੰਨੇ ਕੁ ਉਮਰ ਸੀ ਬੱਚੇ, ਕੌਣ ਸੀ ਬੱਚੇ, ਕਿੱਥੇ ਦੇ?
10-11 ਸਾਲ ਦੇ, ਸਾਡੇ ਨਗਰ ਦੀ ਹੈ, ਇੱਥੇ ਪਿੰਡ ਦੀ ਹੈ।
ਅੱਛਾ।
ਹਾਂਜੀ, 10-11 ਸਾਲ ਤਕਰੀਬਨ ਉਮਰ ਸੀਗੀ।
ਉਸ ਤੋਂ ਬਾਅਦ ਫਿਰ ਕੀ ਕੁਝ ਪਤਾ ਲੱਗਿਆ ਬੱਚੇ ਕਿਵੇਂ ਆਏ ਸੀ, ਕਿਵੇਂ ਨਹੀਂ?
ਬਸ ਉਹ ਇਸ਼ਨਾਨ ਕਰਨ ਵਾਸਤੇ ਤਕਰੀਬਨ ਇੱਥੇ ਆਏ ਸੀਗੇ ਉਹ ਤੇ ਮਤਲਬ ਬੱਚੇ ਸੀਗੇ ਸਰੋਵਰ ਚ, ਨਹੀਂ ਪਤਾ ਉਹਨਾਂ ਨੂੰ ਵਿਚਾਰਿਆਂ ਨੂੰ ਇੰਨਾ, ਸੰਗਲ ਵਗੈਰਾ ਲੱਗੇ ਸੀ, ਜੇ ਮਤਲਬ ਹੁੰਦਾ ਕੋਈ ਪਤਾ ਤਾਂ ਉਹ ਫੜ ਕੇ ਇਸ਼ਨਾਨ ਕਰ ਲੈਂਦੇ।
ਹੂੰ। ਹੂੰ ਹੂੰ।
ਬੱਚੇ ਸੀ ਵਿਚਾਰੇ।
ਦੋਨਾਂ death ਹੋ ਗਈ ਬੱਚਿਆਂ ਦੀ?
ਹਾਂ, ਦੋਨੇ।
ਜੀ, ਕੀ ਨਾਮ ਤੁਹਾਡਾ ਜੀ?
ਸਵਰਨ ਸਿੰਘ ਜੀ।
ਸਵਰਨ ਜੀ, ਜਿਹੜੀ ਘਟਨਾ ਹੋਈ ਹੈ, ਕਿੱਦਾਂ ਹੋਈ ਹੈ, ਕੁਛ ਪਤਾ?
ਇਹ ਘਟਨਾ ਜੀ ਇਸ ਤਰ੍ਹਾਂ ਹੋਈ ਜੀ, ਬੱਚੇ ਗੁਰਦੁਆਰਾ ਸਾਹਿਬ ਗਏ ਸੀ ਗੁਰੂ ਘਰੇ। ਉੱਥੇ ਅੱਜ ਸਾਡੇ ਭੋਗ ਸੀ ਮਰਗ ਦਾ ਜੀ, ਮਰਗ ਦਾ ਭੋਗ ਸੀਗਾ ਤੇ ਉੱਥੇ ਪਰੇ ਤਲਾਬ ਵੱਲ ਜਾਵੜੇ ਬੱਚੇ ਅੱਜ ਪਹਿਲੇ ਦਿਨ ਹੀ ਗਏ ਸੀ ਉੱਥੇ ਭੋਗ ਤੇ ਜੀ। ਅੱਗੇ ਕਬੱਡੀ ਖੇਡਦੇ ਦੋਵੇਂ ਬੱਚੇ ਜੀ, ਬਿਲਕੁਲ ਗਰੀਬ ਘਰ ਦੇ ਬੱਚੇ ਆ ਜੀ ਉਹ। ਤੇ ਉੱਥੇ ਜਦੋਂ ਗੁਰਦੁਆਰਾ ਸਾਹਿਬ ਗਏ, ਭੋਗ ਪਈ ਜਾਂਦਾ ਸੀ ਉੱਥੇ, ਮਤਲਬ ਕਿ ਨਹੀਂ ਪਤਾ ਲੱਗਾ ਉਹਨਾਂ ਨੂੰ। ਨਿੱਕੀ ਜਿਹੀ ਗੁੱਡੀ ਸੀ, ਉਹਨਾਂ ਨੇ ਆਵਾਜ਼ਾਂ ਵੂਜਾਂ ਮਾਰੀਆਂ ਤੇ ਉੱਥੇ ਮਤਲਬ ਵੀ ਭੋਗ ਦੇ ਵਿੱਚ ਨਹੀਂ ਕਿਸੇ ਨੇ ਗੱਲ ਸੁਣੀ ਗੀ ਤੇ ਇਕੱਠ ਦੇ ਵਿੱਚ ਉਹਨਾਂ ਨੇ ਆਖਿਆ ਵੀ ਜਵਾਕ ਕੋਈ ਆਵਾਜ਼ਾਂ ਮਾਰੀ ਜਾਂਦਾ।
ਸਰਪੰਚ ਸਾਹਿਬ, ਜਿਹੜੀ ਘਟਨਾ ਹੋਈ ਹੈ, ਕਿਸ ਤਰ੍ਹਾਂ ਹੋਈ ਹੈ?
ਪਹਿਲਾਂ ਤਾਂ ਬਈ ਬਹੁਤ ਹੀ ਦੁਖਦਾਇਕ ਘਟਨਾ ਹੈ। ਇਸ ਤੋਂ ਵੱਡਾ ਕੋਈ ਦੁੱਖ ਹੋ ਨਹੀਂ ਸਕਦਾ ਹੈਗਾ। ਦੋ ਬੱਚੇ 14-14 ਸਾਲ ਦੇ, ਜਿਹੜੇ ਕਿ 8ਵੀਂ ਕਲਾਸ ਦੇ ਵਿਦਿਆਰਥੀ ਦੋਨੋਂ, ਤੇ ਦੋਨੋਂ ਗੁਰਦੁਆਰਾ ਸਾਹਿਬ ਗਏ ਸੀ ਵਿਚਾਰੇ ਮੱਥਾ ਟੇਕਣ। ਉੱਥੇ ਅੱਗੇ ਸਰੋਵਰ 'ਚ ਇਸ਼ਨਾਨ ਕਰਨ ਚਲੇ ਗਏ ਜਾਂ ਪੰਜ ਇਸ਼ਨਾਨੇ ਕਰਨ ਗਏ। ਜਿਹੜਾ ਲਵਪ੍ਰੀਤ ਆ, ਉਹਦਾ ਪੈਰ ਸਲਿੱਪ ਹੋ ਗਿਆ ਕਿਤੇ, ਜਦੋਂ ਵਿੱਚ ਡਿੱਗਿਆ ਤੇ ਹਰਮਨ ਉਹਨੂੰ ਬਚਾਉਂਦਾ ਸੀਗਾ, ਤੇ ਦੋਨੋਂ ਹੀ ਬੱਚੇ ਵਿੱਚ ਗਿਰ ਗਏ। ਉਹਦੇ ਕਾਰਨ ਉਹਨਾਂ ਦੋਵਾਂ ਦੀ ਜਦੋਂ ਹਾਂ, ਕਬੱਡੀ ਦਾ ਪਲੇਅਰ ਸੀ ਮੁੰਡਾ ਜਿਹੜਾ ਹਰਮਨ ਆ, ਤੇ ਬਹੁਤ ਹੀ ਚੰਗੇ ਬੱਚੇ ਸੀਗੇ, ਲਾਇਕ ਬੱਚੇ ਸੀਗੇ।
ਪਲੇਅਰ ਵੀ ਸੀ?
ਬਹੁਤ ਵੱਡੀ ਦੁਖਦਾਇਕ ਘਟਨਾ ਇਹ ਕਿ ਹਾਂ, ਅਸੀਂ ਪਰਿਵਾਰ ਦੇ ਨਾਲ ਖੜੇ ਹਾਂ ਜਿੰਨੇ ਜੋਗੇ ਹਾਂ ਜੀ।
ਕੋਈ ਮਾਲੀ ਮਦਦ ਹੋਈ?
ਸਾਰਾ ਪਿੰਡ ਸਾਰਾ ਨਾਲ ਖੜਾ ਪਰਿਵਾਰ ਦੇ।